ਸਾਲ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲਈ ਕਾਂਗਰਸ ਤੋਂ ਇਲਾਵਾ ਹੋਰ ਪਾਰਟੀਆਂ ਨੇ ਵੀ ਕਮਰ ਕੱਸ ਲਈ ਹੈ ਤੇ ਹੁਸ਼ਿਆਰਪੁਰ ਵਿੱਚ ਕਾਂਗਰਸੀ ਆਗੂ ਵਿਸ਼ਵਨਾਥ ਬੰਟੀ ਦੇ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਈ ਕਾਂਗਰਸੀ ਆਗੂਆਂ ਨੇ ਭਾਗ ਲਿਆ ਤੇ ਨਾਲ ਹੀ ਨਵਜੋਤ ਸਿੰਘ ਸਿੱਧੂ ਵੀ ਇਸ ਰੈਲੀ ਵਿੱਚ ਪਹੁੰਚੇ ਤੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧਦੇ ਨਜ਼ਰ ਆਏ। ਉਹਨਾਂ ਨੇ ਪੰਜਾਬ ਸਰਕਾਰ ਤੇ ਰੱਜ ਕੇ ਭੜਾਸ ਕੱਢੀ ਤੇ ਨਾਲ ਹੀ ਕਿਹਾ ਹੈ ਕਿ ਕਾਂਗਰਸ ਪਾਰਟੀ ਨੂੰ ਆਪਸੀ ਰਾਏ ਦੇ ਨਾਲ ਹੀ ਚੋਣਾਂ ਲੜਨ ਦਾ ਫੈਸਲਾ ਕਰਨਾ ਚਾਹੀਦਾ ਹੈ।
ਔਰ ਕਹਿਣਾ ਕਿ ਬਾਂਹ ਜਿਨ੍ਹਾਂ ਕੀ ਪਕੜੀਏ, ਸਿਰ ਦੀਜੀਏ, ਬਾਂਹ ਨਾ ਛੋੜੀਏ, ਬਾਂਹ ਨਹੀਂ ਛੱਡਣੀ। ਗੁਰੂਆਂ ਦੀ ਬਾਣੀ ਕਿਉਂ ਸੇਧ ਦੇਣ ਵਾਲੀ ਹੈ? ਕਿਉਂਕਿ ਤਿਆਗ ਦੀ ਭਰੀ ਹੈ। ਕਾਂਗਰਸ ਕੋਈ ਨਮਕ ਦੀ ਡਲੀ ਨਹੀਂ ਬਈ ਸਮੁੰਦਰ ਨਾਪਣ ਜਾਊਗੀ ਤੇ ਉੱਥੇ ਹੀ ਘੁਲ ਜੂਗੀ। ਕਾਂਗਰਸ ਕੋਈ ਬਰਫ਼ ਦੀ ਡਲੀ ਵੀ ਨਹੀਂ ਵੀ ਬਾਰਿਸ਼ ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਪਿਘਲ ਜੂਗੀ। ਸੱਤਰ ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ। ਇਸ ਦੇਸ਼ ਦੀਆਂ ਨੀਹਾਂ ਨੇ ਕਾਂਗਰਸ ਪਾਰਟੀ, ਔਰ ਇਸ ਦੇਸ਼ ਨੂੰ ਗੋਰਿਆਂ ਤੋਂ ਸੁਤੰਤਰ ਕਰਨ ਵਾਲੀ ਪਾਰਟੀ ਹੈ ਕਾਂਗਰਸ ਪਾਰਟੀ। ਕੀ ਕਹਿੰਦਾ ਸੀ ਭਗਤ ਸਿੰਘ, ਕੀ ਕਹਿੰਦੇ ਸੀ ਲਾਲ ਬਹਾਦਰ ਸ਼ਾਸਤਰੀ? ਓਏ ਅਣਖ ਵਾਲਿਓ, ਯਾਦ ਕਰਕੇ ਦੇਖੋ ਕਿ प्रण करते हैं आजादी की शाम नहीं होने देंगे, वीरों की समाधियों को बदनाम नहीं होने देंगे, जब तक तन में गर्म लहू की एक बूंद भी बाकी है, भारत माता का आंचल नीलाम नहीं होने देंगे, नीलाम नहीं होने देंगे।
भारत माता की।
ਜੇ ਵਰਕਰ ਨਾ ਸੰਭਿਆ ਤਾਂ ਪਾਰਟੀ ਨਹੀਂ ਸੰਭਲਣੀ।
ਹੈਲੋ,
ਤੇ ਮਾਫ ਕਰਨਾ,
ਮੈਂ ਕਰਦਾ ਖਬਰ ਕਰਦਾ ਮੈਂ ਤੁਹਾਨੂੰ।
ਮਤਭੇਦ ਕੋਈ ਲੀਡਰ ਪਾ ਸਕਦਾ ਹੈ, ਪਰ ਨਵਜੋਤ ਸਿੰਘ ਸਿੱਧੂ ਐਕਸ ਐਮਐਲਏ ਹੈ, ਐਕਸ ਐਮਪੀ ਹੈ, ਐਕਸ ਪ੍ਰਧਾਨ ਹੈ, ਲੇਕਿਨ ਵਰਕਰ ਐਕਸ ਨਹੀਂ ਹੋ ਸਕਦਾ। ਮਿੱਤਰ ਪਿਆਰੇ, ਸਦਾ ਸੀ, ਸਦਾ ਹੈ, ਸਦਾ ਰਹੂ। ਦੇਸ਼ ਆਜ਼ਾਦ ਕਰਾਉਣ ਵਾਲੀ ਕਾਂਗਰਸ ਦੀ ਵਿਚਾਰਧਾਰਾ, ਉਹਦੇ ਨਾਲ ਜੁੜ ਕੇ ਗੁਰੂਆਂ ਪੀਰਾਂ ਨੇ ਜੋ ਸੇਧ ਦਿੱਤੀ, ਉਹਨੂੰ ਮੰਨ ਕੇ ਤਿਆਗ, ਸਦਭਾਵਨਾ, ਆਪਸੀ ਭਾਈਚਾਰਾ, ਇਹਦਾ ਮੁੱਢ ਬੰਨ ਕੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਈਮਾਨ ਦੀ ਪ੍ਰੇਰਣਾ, ਤਿਆਗ ਦੀ ਪ੍ਰੇਰਣਾ, ਜਿਨ੍ਹਾਂ ਨੇ ਨੌਕਰੀਆਂ ਨਹੀਂ, ਜਿਨ੍ਹਾਂ ਨੇ ਦੋ ਦੋ ਕਰੋੜ ਰੁਪਏ ਦੀ ਆਮਦਨ ਛੱਡੀ, ਹਜ਼ਾਰਾਂ ਕਰੋੜ ਰੁਪਏ ਦੇ ਦਾਨ ਦੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਾਨਾਂ ਵਾਰਤੀਆਂ ਭਗਤ ਸਿੰਘ ਵਰਗਿਆਂ ਨੇ, ਹੈਂ ਜਾਨਾਂ, ਉਦੋਂ ਵੱਡੀ ਕਿਹੜੀ ਭਾਵਨਾ ਸੀ ਕਿ ਉਹ ਸੋਚ ਸਕਦੇ ਸੀ ਪੀਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ ਮਿੱਤਰਾ, ਪੀਲੀ ਪੱਗ ਬੰਨ੍ਹ ਕੇ ਰੰਗਰਲੀਆਂ ਮਨਾਉਣੀਆਂ, ਛੇ ਛੇ ਲੱਖ ਦੇ ਜਹਾਜ਼ਾਂ 'ਚ ਘੁੰਮਣਾ, ਕੁਝ ਨਹੀਂ ਹੋਣਾ। ਜੇ ਪੀਲੀ ਪੱਗ ਬੰਨੀ ਐ ਤੇ ਫਿਰ ਤਿਆਗ ਕਰਕੇ ਦਿਖਾਓ ਹੋ ਜਾ, ਸਮਝੇ ਨਹੀਂ? ਕੀ ਭਗਤ ਸਿੰਘ ਨੇ ਇਹ ਸੁਪਨਾ ਦੇਖਿਆ ਸੀ ਕਿ ਅੱਜ ਬਾਰਾਂ ਲੱਖ ਪਾਸਪੋਰਟ ਪੰਜਾਬ ਦੇ ਵਿੱਚ ਇੱਕ ਸਾਲ 'ਚ ਬਣੂ, ਇੱਕ ਲੱਖ ਕਰੋੜ ਰੁਪਏ ਦੇ ਸਾਡੇ ਐਸੈਟ ਵਿਕਣਗੇ ਔਰ ਪੰਜਾਬ ਦੇ ਨੌਜਵਾਨ ਗੋਰਿਆਂ ਕੋਲ ਗੁਲਾਮੀ ਕਰਨ ਜਾਣਗੇ ਪੈਸੇ ਕਮਾਉਣ ਨੂੰ। ਕੀ ਅੱਜ ਪੰਜਾਬ ਰੰਗਲਾ ਪੰਜਾਬ ਇਹ ਸੁਪਨਾ ਦੇਖਿਆ ਸੀ? ਮੈਂ ਕਹਿੰਦਾ ਕੋਈ ਜ਼ਿੰਮੇਵਾਰ ਹੋਵੇ, ਜੇ ਇਸ ਬਦਲਾਵ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਰਦਾਰਾਂ ਨੂੰ ਦੇਖੋ, ਕਿਉਂਕਿ ਕਿਰਦਾਰਾਂ ਦੇ ਉੱਤੇ ਹੀ ਭਰੋਸਾ ਹੋ ਸਕਦਾ ਹੈ। ਚਾਹੇ ਮਾਸਟਰ ਤਾਰਾ ਸਿੰਘ ਕੋਈ ਪਾਰਟੀ ਹੋਵੇ, ਚਾਹੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਹੋਵੇ, ਚਾਹੇ ਰਾਹੁਲ ਗਾਂਧੀ ਜੀ ਹੋਣ, ਚਾਹੇ ਪੰਡਿਤ ਜਵਾਹਰ ਲਾਲ ਨਹਿਰੂ ਹੋਵੇ, ਲਾਲ ਬਹਾਦਰ ਸ਼ਾਸਤਰੀ ਹੋਣ, ਉਹ ਸੁਤੰਤਰਤਾ ਸੈਨਾਨੀ ਹੋਣ ਜਿਨ੍ਹਾਂ ਨੇ ਦੇਸ਼ ਦੀਆਂ ਨੀਹਾਂ ਬਣਾਈਆਂ। ਜਦੋਂ ਕਨਸਟੀਟਿਊਸ਼ਨ ਆਫ ਇੰਡੀਆ ਬਣਿਆ ਤੇ ਕਿੰਨੀਆਂ ਬਿਲਡਿੰਗਾਂ ਦਾ ਦਾਨ ਦੇ ਕੇ ਕਨਸਟੀਟਿਊਐਂਟ ਅਸੈਂਬਲੀ ਬਣਾਈ, ਹਰ ਦੇਸ਼, ਹਰ ਵਰਗ, ਹਰ ਆਪਸੀ ਭਾਈਚਾਰੇ ਨੂੰ ਮਿਲਾ ਕੇ ਹਿੰਦੁਸਤਾਨ ਦਾ ਸੰਵਿਧਾਨ ਬਣਿਆ। ਉਦੋਂ ਗੋਰਿਆਂ ਤੋਂ ਆਜ਼ਾਦ ਹੋਇਆ। ਅੱਜ ਫੇਰ ਇਹ ਰੰਗਲਾ ਪੰਜਾਬ ਉਧਰ ਨੂੰ ਜਾਈ ਜਾਂਦਾ। ਕੀ ਇਹ ਸਾਡੀ ਭੁੱਖ, ਸਾਡੇ ਲਾਲਚ, ਸਾਡੇ ਸਵਾਰਥ ਐਡੇ ਉੱਚੇ ਹੋ ਗਏ ਮਿੱਤਰ ਪਿਆਰਿਓ? ਹੈਂ, ਕੁਛ ਨਹੀਂ ਚਾਹੀਦਾ ਮੈਨੂੰ, ਨਾ ਮੰਗਿਆ ਸੀ ਅੱਜ ਤੱਕ, ਸਮਝੇ ਨਹੀਂ? ਬਸ ਇੱਕ ਪੰਜਾਬ ਦੀ ਸਦਗਤੀ ਜ਼ਰੀਆ। ਅਗਰ ਤੇ ਲੀਡਰ ਆਪਣੀ ਪੁਰਾਣੀ ਪਛਾਣ ਭੁੱਲ ਕੇ ਨਵਾਂ ਸਿਸਟਮ ਸਿਰਜਣਗੇ, ਪੈਰਾਂ 'ਚ ਸੀਸ ਨਵਾਉਂ, ਨਹੀਂ ਤੇ ਪੰਜਾਬ ਦੇ ਲੋਕਾਂ ਤੋਂ ਹੀ ਨਵਾਂ ਸਿਸਟਮ ਬਣਵਾਉਂ। ਵਿਚਾਰਾਂ ਦੀ, ਕਿਸੇ ਵਿਚਾਰ ਦੀ ਮਤਭੇਦ ਨੂੰ, ਸ਼ਖਸੀਅਤਾਂ ਦਾ ਮਤਭੇਦ, ਇਹਦਾ ਰੋਲ ਮਤ ਦਿਓ। ਬੜੇ ਲੋਕ ਨੇ ਜਿਹੜੇ ਪਾੜ ਪਾਉਣ ਦੇ ਲਈ ਵਿਚਾਰਾਂ ਦੇ ਮਤਭੇਦ ਨੂੰ ਸ਼ਖਸੀਅਤਾਂ ਦਾ ਮਤਭੇਦ ਦੱਸੀ ਜਾਂਦੇ ਆ। ਗਲਤ। ਨਵਜੋਤ ਸਿੰਘ ਸਿੱਧੂ ਦਾ ਇੱਕੋ ਹੀ ਸੁਪਨਾ ਹੈ, ਨਵਾਂ ਸਿਸਟਮ। ਇਸ ਕਰਪਟ ਸਿਸਟਮ ਨੂੰ ਨੌਜਵਾਨ ਭੰਨਣ। ਬੀਜ ਬੋ ਦਿਓ, ਇਹਨਾਂ ਨੌਜਵਾਨਾਂ ਲਈ ਕਹਿ ਰਿਹਾ, ਬੀਜ ਬੋ ਦਿਓ, ਫੁੱਲ ਖਿਲ ਕੇ ਚਮਨ ਨੂੰ ਬਹਾਰ ਦੇਣਗੇ। ਓਏ ਦਿਸ਼ਾ ਦੇ ਦਿਓ, ਇਹ ਨੌਜਵਾਨ ਮਿਲ ਕੇ ਪੰਜਾਬ ਨੂੰ ਸਵਾਰ ਦੇਣਗੇ,
ਸਰ ਸਰ
ਸਿੱਧੂ ਸਾਹਿਬ, ਆਪਾਂ ਕਿਹੜੀ ਸਿੱਧੂ
ਪੰਜਾਬ ਨੂੰ ਸਵਾਰ ਦੇਣਗੇ।
ਆਰੋਪ ਲਗਾਏ ਜਾ ਰਹੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਜੀ ਦੇ ਤੇ ਬਈ ਇੱਕ ਦੂਜੇ ਨਾਲ ਗਠਬੰਧਨ ਕਿੱਦਾਂ ਹੋਏ ਚੱਲੇਗਾ ਜਿੱਦਾਂ ਇੱਕ ਦੂਜੇ ਦੇ ਭਗਵੰਤ
ਸਾਹਿਬ, ਆਪਾਂ ਕਿਹੜੀ ਕਾਂਗਰਸ ਦੀ ਗੱਲ ਕਰਦੇ ਪਏ ਆ ਵੀ ਤੁਸੀਂ ਸਟੇਜ ਤੇ ਕੇਜਰੀਵਾਲ, Bhagwant mann ਨੂੰ ਗਲਤ ਕਹਿੰਦੇ ਪਏ ਆ?
ਗਲਤ?
ਮਾਨ ਜੀ ਔਰ
ਹਾਈ
ਮੈਂ ਗਲਤ ਨਹੀਂ ਕਹਿੰਦਾ
ਕੇਜਰੀਵਾਲ।
ਹਾਈ ਕਮਾਂਡ ਉਹਨਾਂ ਨਾਲ ਕੰਪਰੋਮਾਈਜ਼ ਕਰਨ ਡਿਆ ਪੰਜਾਬ ਚੋਂ ਛੇ ਸੀਟਾਂ ਲੋਕ ਸਭਾ ਚ।
ਪਿਆ, ਮੈਂ ਕਹਿੰਦਾ ਗਲਤ ਨਹੀਂ ਮੈਂ ਕਹਿੰਦਾ ਪਿਆ। ਉਹ ਹਾਈ ਹਾਈ ਕਮਾਂਡ ਤਾਂ ਅਠਾਈ ਪਾਰਟੀਆਂ ਨਾਲ ਕੰਪਰੋਮਾਈਜ਼ ਕਰ ਰਿਹਾ। ਜੇ ਅਸੀਂ ਸਾਡੀ ਡੈਮੋਕ੍ਰੇਸੀ ਨਾ ਰਹੀ, ਮਿੱਤਰ ਪਿਆਰੇ ਸੁਣ, ਜੇ ਸਾਡੀ ਡੈਮੋਕ੍ਰੇਸੀ ਨਾ ਰਹੀ, ਪਾਰਟੀਆਂ ਨੂੰ ਕੀ ਕਰਨਾ ਹੈ? ਦੱਸ ਦੱਸ, ਠਹਿਰ ਜਾ।
ਤਾਂ ਫਿਰ ਅੱਜ ਅੱਜ ਵਿਰੋਧੀ ਪਾਰਟੀ
ਹੁਣ ਮੈਨੂੰ ਹੁਣ
ਨਹੀਂ ਸਰ,
ਬਣੇ ਫਿਰਦੇ ਆ, ਉਹਨਾਂ
ਹੁਣ ਜਵਾਬ
ਆਪ ਦੇ ਨਾਲ
ਤੁਸੀਂ ਉੱਤੇ ਇਲੈਕਸ਼ਨ
ਹੁਣ ਜਵਾਬ ਦੇ
ਹੋ ਰਿਹਾ ਜੀ।
ਕਿੱਦਾਂ ਕਰੋਗੇ?
ਨਾ ਦੇਣ ਦੇ, ਜਾਂ ਤਾਂ ਉੱਚੀ ਉੱਚੀ ਬੋਲੀ ਜਾ ਮਿੱਤਰ ਪਿਆਰੇ, ਜਾਂ ਸੁਣ ਲੈ ਗੱਲ ਸੁਣ ਭਾਈ। ਅੱਜ ਇਲੈਕਸ਼ਨ ਕਮਿਸ਼ਨ ਤੇ ਸ਼ੱਕ ਕੋਈ ਸੁਣਦਾ ਹੈ? ਅੱਜ ਲੋਕ ਸਭਾ ਦੇ ਵਿੱਚ ਇੱਕ ਸੌ ਸੱਤਰ ਐਮਪੀ ਸਸਪੈਂਡ, ਕਦੇ ਸੁਣਿਆ ਸੀ? ਠੀਕ ਹੈ। ਅੱਜ ਤਿੰਨ ਸੌ ਤੇਈ ਚ ਬੰਦੇ ਅੰਦਰ, ਖਹਿਰਾ ਅੰਦਰ, ਠੀਕ ਹੈ। ਕਿਤੇ ਕਾਨੂੰਨ ਵਿਵਸਥਾ ਇਹੋ ਜਿਹੀ ਦੇਖੀ ਸੀ? ਲਾਅ ਐਂਡ ਆਰਡਰ ਦੇਖ ਕਦੇ ਦੇਖਿਆ ਸੀ? ਇਹ ਕੀ ਹੈ? ਇਹ ਕੀ ਹੈ? ਇਹ ਡੈਮੋਕ੍ਰੇਸੀ ਹੈ? ਜਿਹੜਾ ਤੁਹਾਡੇ ਹੱਕ 'ਚ ਬੋਲੇ ਉਹ ਤੇ ਮਾਂ ਕੇ ਕਮਾਲ ਹੈ, ਤੁਮ ਕਰੋ ਤੋ ਨਿਆਰੀ ਲੀਲਾ, ਹਮ ਕਰੇ ਤੋ ਕੈਰੈਕਟਰ ਢੀਲਾ। ਜੇ ਕੋਈ ਹੋਰ ਬੋਲੇ ਤੇ ਤੁਸੀਂ ਉਹਨਾਂ ਨੂੰ ਅੰਦਰ ਦੇ ਦਿਓ। ਉਹ ਭਾਈ, ਪੰਜਾਬੀ ਕੌਮ ਹੈ, ਇਹ ਸ਼ੇਰਾਂ ਦੀ ਕੌਮ ਹੈ, ਤਿਆਗ ਬਲੀਦਾਨ ਦੀ ਕੌਮ ਹੈ। ਤਾਂ ਹੀ ਮੈਂ ਕਹਿੰਦਾ, ਜੇ ਸਟੇਟਾਂ ਦੇ ਇਸ ਗੁਲਦਸਤੇ ਨੂੰ ਅਸੀਂ ਸੈਂਟਰ ਬਣਾ ਕੇ ਦਿੱਤਾ ਹੈ ਤੇ ਸਾਡੇ ਜੀਐਸਟੀ ਵਾਲੇ ਪੈਸੇ ਠੀਕ ਟਾਈਮ ਦੇ ਉੱਤੇ ਦੇਣ, ਠੀਕ ਹੈ, ਸਾਡੇ ਕਰਜ਼ੇ ਮਾਫ ਕਰਨ, ਸਾਨੂੰ ਕੋਈ ਪੈਕੇਜ ਦੇਣ, ਸਮਝੇ ਨਹੀਂ, ਸਾਡੇ ਡੈਮਾਂ ਦੇ ਲਾਅ ਵਾਪਸ ਲੈਣ, ਸਾਡੇ ਕਿਸਾਨ ਬਰੂਹਾਂ ਦੇ ਉੱਤੇ ਨਾ ਰੱਖਣ, ਸਾਡੇ ਬਾਰਡਰ ਖੋਲਣ। ਇਹ ਮੁੱਦੇ ਨੇ ਮਿੱਤਰਾ, ਤੇ ਜੇ ਇਹਨਾਂ ਮੁੱਦਿਆਂ ਲਈ ਸਮਝੌਤਾ ਕਰਨਾ ਪਵੇ ਤੇ ਕਰਨਾ ਪਊ, ਕਿਉਂਕਿ ਜੇ ਉਹ ਨਾ ਕੀਤਾ, ਪਾਰਟੀ ਦੀ ਗੱਲ ਛੱਡੋ, ਵਿਚਾਰਧਾਰਾ ਕਿੱਥੋਂ ਰਹਿਣੀ ਹੈ?
ਸਿੱਧੂ ਸਾਹਿਬ, ਤੁਹਾਡੇ ਪਾਰਟੀ ਦਾ ਉਹ ਪੰਜਾਬ ਦੇ ਸਾਰੇ ਵਿਰੋਧ ਕਰ ਰਹੇ ਹੈ।
ਮੇਰਾ ਕੋਈ ਵਿਰੋਧ ਨਹੀਂ ਕਰ ਰਿਹਾ। ਜੇ ਕਰਦਾ ਹੈ, ਮੈਂ
ਨਹੀਂ ਨਹੀਂ, ਆਪਣੇ
ਨਹੀਂ ਨਹੀਂ ਨਹੀਂ, ਆਮ ਆਦਮੀ
ਲੰਮੀ ਉਮਰ ਦੀ
ਸਰ, ਸਰ ਗਠਬੰਧਨ ਦਾ
ਪਾਰਟੀ ਨਾਲ ਸਮਝੌਤੇ ਦਾ।
ਠਹਿਰ ਜਾਣਾ, ਠਹਿਰ ਠਹਿਰ।
ਤੁਹਾਡੇ ਲੀਡਰ ਸਾਰੇ ਵਿਰੋਧ ਕਰ ਰਹੇ।
ਮੈਂ ਕਿਹਾ ਕੁਝ ਵੀ ਵਿਰੋਧ ਕਰੇ, ਜਦੋਂ ਅਹੁਦੇ ਲੈਂਦਾ ਕੋਈ ਵਿਰੋਧ ਕਰਦਾ ਹੈ?
ਨਹੀਂ, ਤੁਹਾਡਾ ਸਰ ਕੀ ਸਟੈਂਡ ਹੈ?
ਮੈਂ ਕਹਿੰਦਾ ਮੇਰਾ ਸਟੈਂਡ ਬੜਾ ਕਲੀਅਰ ਹੈ, ਜੋ ਹਾਈ ਕਮਾਂਡ ਦਾ ਸਟੈਂਡ ਹੈ ਉਹ ਮੇਰਾ ਸਟੈਂਡ ਹੈ। ਤੇ ਮੇਰੀ ਗੱਲ ਸੁਣ, ਕੋਈ ਕਿਸੇ ਨਾਲ ਹੋਵੇ ਨਾ ਹੋਵੇ, ਲੋਕਤੰਤਰ 'ਚ ਤਾਕਤ ਕੀ ਹੁੰਦੀ ਹੈ?
ਜੇ ਹਾਈ ਕਮਾਂਡ
ਕਿਹਦੇ ਨਾਲ ਲੋਕ ਨੇ, ਬਸ ਇੰਨਾ ਹੀ, ਜਿਹਦੇ ਨਾਲ।
ਜੇ ਹਾਈ ਕਮਾਂਡ ਸਮਝੌਤਾ ਕਰਦੀ ਲੋਕ।